ਮੇਰਾ ਮੋਟਿਵ ਜਿਹੜਾ ਅੱਜ ਕਹਿਣ ਦਾ ਇਹ ਹੈਗਾ ਕਿ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਹੈ ਕਿ ਮੈਨੂੰ ਆਪਣਾ ਆਪਣਾ ਮੇਰਾ ਤੇ ਸਕੀਮ ਨੰਬਰ ਸੱਤ ਦੇ ਵਿੱਚ ਮੇਰੀ ਪ੍ਰਾਪਰਟੀ ਹੈ, ਜਿਹੜੀ ਮੇਰੀ ਇੰਪਰੂਵਮੈਂਟ ਟਰਸਟ ਨੇ ਐਕਵਾਇਰ ਕਰ ਲਈ ਸੀ, ਜਿਹਦੇ ਵਿੱਚ ਉਸ ਤੋਂ ਬਾਅਦ ਸਾਨੂੰ ਜਿਹੜੇ ਹੈਗੇ ਆ ਪੰਜਾਬ ਗੌਰਮੈਂਟ ਨੇ ਸਾਨੂੰ ਤਿੰਨ ਐਸਸੀਓ ਅਲਾਟ ਕੀਤੇ ਸੀਗੇ। ਐਸਸੀਓ ਅਲਾਟ ਕਰਨ ਤੋਂ ਬਾਅਦ ਉਹਨਾਂ ਨੂੰ ਅਸੀਂ ਐਪਲੀਕੇਸ਼ਨ ਦਿੰਦੇ ਰਹੇ ਹਾਂ ਬਾਰ-ਬਾਰ, ਪਰ ਸਾਨੂੰ ਡਿਲੇ ਕਰਦੇ ਰਹੇ। ਪਰ ਹੁਣ ਮਾਨਯੋਗ ਆਪਣੇ ਸਾਡੇ ਮੰਤਰੀ ਸਾਹਿਬ ਨੇ, ਉਹਨਾਂ ਦੇ ਕਹਿਣ ਤੇ ਉਹਨਾਂ ਨੇ ਮੇਰੀ ਸੁਣਵਾਈ ਕੀਤੀ ਤੇ ਉਹਨਾਂ ਨੇ ਸੁਣਵਾਈ ਤੋਂ ਬਾਅਦ ਉਹਨਾਂ ਨੇ ਟਰਸਟ ਨੂੰ ਕਿਹਾ ਤੇ ਸਾਡਾ ਉਹ ਕੰਮ ਕਰਨ ਨੂੰ ਤਿਆਰ ਸੀ। ਅੱਜ ਜਿਹੜੇ ਡੇਟ ਸੀ, ਉਹਨਾਂ ਨੇ ਸਾਡੇ ਆਪਣਾ ਕਬਜ਼ਾ ਦੇਣੀ ਸੀ ਸਾਨੂੰ। ਅੱਜ ਉਹਨਾਂ ਨੇ ਸਾਨੂੰ ਬੁਲਾਇਆ ਸੀਗਾ ਔਰ ਅੱਜ ਜਿਹੜਾ ਉਹਨੂੰ ਬਿਲਡਿੰਗ ਨੂੰ ਡਿਮੋਲਿਸ਼ ਕਰਕੇ ਸਾਡਾ ਰਾਈਟ ਸਾਨੂੰ ਜਿਹੜੇ ਬ- ਉੱਥੇ ਮੇਨ ਸਟਰਕਚਰ ਆ ਉਹਨੂੰ ਢਾਹ ਕੇ ਸਾਨੂੰ ਮਿਲਣੇ ਸੀ, ਜਿਹੜੇ ਇੱਕ ਦੋ ਤਿੰਨ ਜਿਹੜੇ ਸਾਡੇ ਐਸਸੀਐਫ ਹੈ ਸਾਨੂੰ ਮਿਲਣੇ ਸੀਗੇ। ਪਰ ਲੋਕਲ ਲੀਡਰਸ਼ਿਪ ਦੇ ਕਰਕੇ ਜਾਂ ਬਟਾਲੇ ਦੇ ਕੁਝ ਲੀਡਰਾਂ ਨੇ ਜਿਹੜੇ ਅ, ਮੌਜੂਦਾ ਸਰਕਾਰ ਦੇ, ਉਹਨਾਂ ਨੇ ਜਿਹੜਾ ਹੈਗਾ ਮੇਰੇ ਕੰਮ ਦੇ ਵਿੱਚ ਉਹਨਾਂ ਨੂੰ ਟਰਸਟ ਨੂੰ ਵੀ ਸਾਰਿਆਂ ਨੂੰ ਵਿਘਨ ਪਾ ਕੇ ਤੇ ਮੇਰਾ ਕੰਮ ਜਿਹੜਾ ਰੋਕਿਆ ਗਿਆ। ਔਰ ਮੈਂ ਚਾਹੁੰਦਾ ਕਿ ਮੈਂ ਸੀ- ਸੀ- ਆਪਣੇ ਸੀਐਮ ਸਾਹਿਬ ਕੋਲ ਬੇਨਤੀ ਹੈ ਕਿ ਮੇਰਾ ਜਿਹੜਾ ਹੈਗਾ ਮੈਂ- ਮੇਰੇ ਮੈਨੂੰ ਇਨਸਾਫ ਦਵਾਇਆ ਜਾਏ ਔਰ ਮੇਰਾ ਜਿਹੜਾ ਹੱਕ ਜਿਹੜਾ ਮੈਨੂੰ ਜਿਹੜਾ ਦਵਾਇਆ ਜਾਏ। ਔਰ ਜਿਹੜਾ ਹੈਗਾ ਬੜਾ ਜਿਹੜੇ ਲੋਕਲ ਜਿਹੜੇ ਲੀਡਰ ਜਿਹੜੇ ਜਾਂ ਬਟਾਲੇ ਦੇ ਲੀਡਰ ਨੇ ਜਿਹੜੇ ਗਲਤ ਜਿਹੜਾ ਕੰਮ ਕਰਦੇ ਪਏ ਨੇ, ਔਰ ਉਹਨਾਂ ਦਾ ਵੀ ਇਹਨਾਂ ਨੂੰ ਜਿਹੜਾ ਹੈ ਸਜ਼ਾ ਦਿੱਤੀ ਜਾਏ ਕਿ ਤੁਸੀਂ ਅਪ- ਆਪਣੀ ਸਰਕਾਰ ਹੋਣ ਦੇ ਬਾਵਜੂਦ ਹੀ ਸਾਡਾ ਇਹ ਹਾਲ ਹੈ ਤੇ ਬਾਕੀ ਅਸੀਂ ਕਿਹਦੇ ਕੋਲ ਮਤਲਬ ਸਾਨੂੰ ਇਨਸਾਫ ਮਿਲੇਗਾ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਭਗਵੰਤ ਮਾਨ ਸਾਹਿਬ ਨੂੰ, ਚੇਅਰਮੈਨ ਸਾਹਿਬ, ਆਪਣੇ ਸੀਐਮ ਸੀਐਮ ਸਾਹਿਬ ਨੂੰ ਕਿ ਜਿਹੜਾ ਮੇਰਾ ਬੰਦਾ ਮੈਨੂੰ ਇਨਸਾਫ ਦਵਾਇਆ ਜਾਏ ਔਰ ਮੈਂ ਜਦ ਕਿ ਕੱਲ ਨੂੰ ਉੱਥੇ ਮੈਂ ਕੋਈ ਕਾਰੋਬਾਰ ਕਰ ਸਕਾਂ।
ਅੱਜ ਤੁਹਾਨੂੰ ਕਬਜ਼ਾ ਦਿਵਾਉਣ ਵਾਸਤੇ ਪ੍ਰਸ਼ਾਸਨ ਦੇ ਕਿਹੜੇ ਕਿਹੜੇ ਅਧਿਕਾਰੀ ਪਹੁੰਚੇ ਇੱਥੇ?
ਅੱਜ ਦੇਖੋ ਜੀ, ਚੇਅਰਮੈਨ ਸਾਹਿਬ ਪਹੁੰਚੇ ਸੀਗੇ, ਈਓ ਸਾਹਿਬ ਪਹੁੰਚੇ ਸੀਗੇ, ਐਸਡੀਓ ਸਾਹਿਬ ਪਹੁੰਚੇ ਸੀ, ਪੁਲਿਸ ਫੋਰਸ ਵੀ ਪਹੁੰਚੀ ਸੀਗੀ ਔਰ ਤਹਿਸੀਲਦਾਰ ਸਾਹਿਬ ਵੀ ਪਹੁੰਚੇ ਸੀਗੇ।
ਕੀ ਕਾਰਨ ਦੱਸਿਆ ਉਹਨਾਂ ਨੇ ਅੱਜ ਨਾ?
ਉਹਨਾਂ ਨੇ ਕਾ- ਕਾਰਨ ਇਹੀ ਹੋਇਆ ਜੀ, ਮੇਰੇ ਬੰਦੇ ਵੀ ਕਈ ਲੀਡਰਾਂ ਦੇ ਉਹਨਾਂ ਨੂੰ ਫੋਨ ਆਏ ਕਿ ਨਾ ਨਹੀਂ ਹੁਣ ਮੈਂ ਲੈਣਾ ਚਾਹੁੰਦਾ ਉਹਨਾਂ ਦਾ, ਬਟ ਉਹਨਾਂ ਨੇ ਅ, ਬਟਾਲਿਓ ਵੀ ਕਿਸੇ ਦਾ ਫੋਨ ਆਇਆ, ਗੁਰਦਾਸਪੁਰ ਲੋਕਲ ਲੀਡਰਸ਼ਿਪ ਨੇ ਵੀ ਮੈਨੂੰ ਜਿਹੜਾ ਹੈਗਾ ਉਹਨਾਂ ਨੂੰ ਫੋਨ ਕੀਤੇ ਕਿ ਇਹ ਕੰਮ ਨੂੰ ਰੋਕਿਆ ਜਾਏ, ਜਦ ਕਿ ਮੈਂ ਮਾਲਕ ਆ, ਮੈਨੂੰ ਉਹਨਾਂ ਨੇ ਆਪਣਾ ਮੇਰਾ ਰਾਈਟ ਹੈ ਮੈਨੂੰ ਦੇਣਾ ਤੇ ਨਜਾਇਜ਼ ਕੋਈ ਕਬਜ਼ਾ ਕਰਕੇ ਬੈਠਾ ਉੱਥੇ। ਔਰ ਟਰਸਟ ਕੋ ਇਸ ਵੇਲੇ ਉਹਨਾਂ ਨੇ ਅੱਜ ਡਿਮੋਲਿਸ਼ ਕਰਨਾ ਸੀ, ਪਰ ਉਹਨਾਂ ਨੇ ਪ੍ਰੈਸ਼ਰਾਈਜ਼ ਕਰਕੇ ਮੇਰਾ ਜਿਹੜਾ ਕੰਮ ਅੱਜ ਮੇਰਾ ਰੁਕਾ ਦਿੱਤਾ। ਔਰ ਅੱਜ ਮੈਂ ਹੁਣ ਉਹਨਾਂ ਨੂੰ ਉਹ ਹਾਜ਼ਰੀ ਵੀ ਲਾ ਕੇ ਆਇਆ, ਇਹ ਉਹਨਾਂ ਨੂੰ ਮੈਂ ਰਿਟਰਨ ਦੇ ਚੱਲਾਂ ਕਿ ਜਿਹੜਾ ਹੈਗਾ ਮੈਨੂੰ ਜਿਹੜਾ ਮੇਰਾ ਇਨਸਾਫ ਜਿਹੜਾ ਦਵਾਇਆ ਜਾਏ।
ਕੀ ਕਿਹਾ ਕਿ ਇਹਨਾਂ ਨੂੰ ਤੁਸੀਂ ਕੋਈ ਟਾਈਮ
ਇਹਨਾਂ ਨੇ ਦੇਖੋ ਜੀ ਕਹਿਤਾ ਸੀ ਤੁਸੀਂ ਡਿਲੇ ਕਰਤਾ ਕਿ ਤੁਸੀਂ ਅੱਜ ਕੱਲ ਪਰਸੋਂ ਤੱਕ ਤੁਸੀਂ ਫਿਰ ਪਤਾ ਕਰ ਲਓ, ਜਦ ਕਿ ਇਹ ਬਾਰ-ਬਾਰ ਹੀ ਇਹੀ ਕੰਮ ਹੁੰਦੇ ਪਏ ਸੀ। ਪਰ ਹੁਣ ਇੰਨਾ ਮੰਤਰੀ ਸਾਹਿਬ ਨੇ ਕਿਹਾ ਸੀ, ਉਹਦੇ ਬਾਵਜੂਦ ਸਾਡਾ ਜਿਹੜਾ ਕੰਮ ਹੋਣਾ ਸੀ, ਪਰ ਅੱਜ ਪੂਰੀ ਟੀਮ ਵੀ ਤਿਆਰ ਸੀ, ਚੇਅਰਮੈਨ ਸਾਹਿਬ ਵੀ ਤਿਆਰ ਸੀ, ਈਓ ਸਾਹਿਬ ਵੀ ਤਿਆਰ ਸੀਗੇ, ਸਾਰਾ ਪੂਰਾ ਅ, ਆਪਣਾ ਉਹਨਾਂ ਨੇ ਦੋ ਢਾਈ ਲੱਖ ਰੁਪਏ ਖਰਚਾ ਵੀ ਪੂਰਾ ਕੀਤਾ ਉਹਨਾਂ ਨੇ, ਜੇਸੀਬੀ ਵੀ ਤਿਆਰ ਸੀ, ਲੇਬਰ ਸਾਰੀ ਉੱਥੇ ਪਹੁੰਚੀ ਦੀ ਸੀ, ਪਰ ਲੋਕਲ ਲੀਡਰਸ਼ਿਪ ਨੇ ਤੇ ਬਟਾਲੇ ਦੇ ਕੁਝ ਲੀਡਰਾਂ ਨੇ ਜਿਹੜਾ ਹੈਗਾ ਮੇਰਾ ਕੰਮ ਜਿਹੜਾ ਹੈਗਾ ਰੁਕਵਾ ਦਿੱਤਾ ਹੈਗਾ।
ਮਤਲਬ ਸਿਆਸਤ ਦੀ ਭੇਂਟ ਚੜਿਆ ਅੱਜ ਦਾ?
ਆ ਸਿਆਸਤ ਦੀ ਭੇਟ ਬਿਲਕੁਲ ਚੜਿਆ ਜੀ।
ਕੀ ਮੰਗ ਕਰਦੇ ਹੋ ਭਾਈ?
ਮੈਂ ਤਾਂ ਮੰਗ ਇਹੀ ਕਰਦਾ ਜੀ, ਜਿਹੜੀ ਹੈਗੀ ਹੈ ਮੈਨੂੰ ਮੇਰਾ ਜਿਹੜਾ ਮੇਰੇ ਐਸਸੀਐਫ ਜਿਹੜੇ ਮੈਨੂੰ ਅਲਾਟ ਕੀਤੇ ਜਾਣ ਔਰ ਜਿਹੜੇ ਮੇਰਾ ਆਪਣਾ ਉੱਥੇ ਮੈਂ ਕੱਲ ਨੂੰ ਕਾਰੋਬਾਰ ਜਿਹੜਾ ਕਰਨ ਵਾਲਾ ਕੁਝ ਬਣਾ। ਮਿਹਰਬਾਨੀ।
ਰੁਪੇਸ਼ ਕੁਮਾਰ ਬਿੱਟੂ,
ਮੈਂ ਗੁਰਦਾਸਪੁਰ ਦਾ ਰਹਿਣ ਵਾਲਾ ਵਾਂ। ਇਹ ਜਿਹੜੀ ਪ੍ਰਾਪਰਟੀ ਹੈਗੀ ਹੈ, ਸਾਡੀ ਸਾਂਝੀ ਪ੍ਰਾਪਰਟੀ ਹੈਗੀ ਆ। ਅੱਠ ਮਰਲੇ ਜਗ੍ਹਾ ਜਿਹੜੀ ਆ ਮੇਰੇ ਬ੍ਰਦਰ ਦੇ ਨਾਂ ਤੇ ਆ। ਬਾਕੀ ਸਾਰੀ ਪ੍ਰਾਪਰਟੀ ਬੱਤੀ ਮਰਲੇ ਜਿਹੜੀ ਟੋਟਲ ਜਿਹੜੀ ਹੈਗੀ ਆ, ਉਹ ਸ਼ਾਮ ਲਾਲ ਉਹਨਾਂ ਦੇ ਨਾਂ ਤੇ ਆ। ਉਹਨਾਂ ਨੇ ਅੱਧੀ ਪ੍ਰਾਪਰਟੀ ਮੇਰੇ ਨਾਂ ਤੇ ਕਰਤੀ ਆ। ਹੋ ਸਕਿਆ ਤੇ ਉਹ ਭਾਵੇਂ ਬਾਅਦ ਚ ਮੈਨੂੰ ਸਾਰੀ ਵੀ ਦੇ ਸਕਦੇ ਆ। ਉਹ ਸਾਡਾ ਸਾਂ- ਸਾਂਝਾ ਅਹ, ਆਪਣਾ ਖਾਤਾ ਹੈਗਾ ਵਾ। ਇਹਦੇ ਵਿੱਚ ਇਹ ਅੱਠ ਮਰਲੇ ਵਾਲਾ ਆ ਕੇ ਮੇਰਾ ਇੱਥੇ ਕਾਰੋਬਾਰ ਚੱਲਦਾ ਪਿਆ, ਮੈਂ ਰੋਟੀ ਖਾ ਰਿਹਾ। ਇਹ ਮੇਰਾ ਨੁਕਸਾਨ ਕਰਨ ਦੇ ਨਾਲ ਨਾਲ ਇੰਪਰੂਵਮੈਂਟ ਟਰਸਟ ਵਾਲੇ ਬੰਦੇ ਨਾਲ ਰਲ ਕੇ ਤੇ ਮੇਰਾ ਨੁਕਸਾਨ ਕਰਨਾ ਚਾਹੁੰਦਾ ਜੀ।
ਕੋਈ ਜਿਹੜੀ ਪ੍ਰਾਪਰਟੀ ਢਾਉਣ ਦਾ ਦਾਅਵਾ ਕਰ ਰਹੇ, ਕਿੱਦਾਂ ਕਰ ਰਹੇ ਸੀ, ਕਿਉਂ ਕਰ ਰਹੇ ਸਨ?
ਪ੍ਰਾਪਰਟੀ ਢਾਉਣ ਦਾ ਦਾਅਵਾ ਇਸ ਕਰਕੇ ਜੀ, ਉਹਨਾਂ ਨੇ ਜਗ੍ਹਾ ਅਕਵਾਇਰ ਕੀਤੀ ਚੁਰਾਸੀ ਏਕੜ। ਚੁਰਾਸੀ ਏਕੜ ਵਿੱਚੋਂ ਸਾਡੀ ਜਿਹੜੀ ਚਾਲੀ ਅਹ ਆਪਣਾ ਦੋ ਕਨਾਲ ਥਾਂ ਵਾ, ਦੋ ਕਨਾਲ ਥਾਂ ਦੇ ਵਿੱਚ ਸਾਨੂੰ ਜੇ ਸਹੀ ਪੈਸੇ ਦੇਣ, ਜੋ ਅੱਜ ਦਾ ਪ੍ਰਾਪਰਟੀ ਦਾ ਰੇਟ ਆ, ਸਾਡੀ ਕਮਰਸ਼ੀਅਲ ਪ੍ਰਾਪਰਟੀ ਆ, ਸਾਨੂੰ ਚੀਜ਼ ਰੁਪਈਏ ਦੀ ਸਾਡੇ ਕੋਲ ਖਰੀਦ ਕੇ ਮੁੜ ਕੇ ਦਸ ਰੁਪਏ ਦੀ ਆਪਾਂ ਇੰਪਰੂਵਮੈਂਟ ਟਰਸਟ ਕੋਲ ਖਰੀਦੀਏ, ਤੇ ਇਹ ਚੰਗੀ ਗੱਲ ਥੋੜ੍ਹਾ ਹੈਗੀ ਹੈ। ਇਹ ਤੇ ਸ਼ਰੇਆਮ ਧੱਕਾ ਹੀ ਹੈ ਨਾ ਫਿਰ। ਤੇ ਅਪ- ਅਗਲਾ ਸਟੈਪ ਕੋਈ ਨਹੀਂ, ਜੋ ਇਹ ਸਾਨੂੰ ਸਾਡੇ ਤੇ ਕਾਰਵਾਈ ਕਰਨਗੇ ਅਸੀਂ ਉਹਨਾਂ ਦਾ ਜਵਾਬ ਦੇਵਾਂਗੇ।
ਸਾਡਾ ਅਗਲਾ ਸਟੈਪ ਕੀ ਹੈ ਸਰ?
ਅਸੀਂ ਲੀਗਲੀ ਆ ਤੇ ਚਾਹੇ ਅਨਲੀਗਲ ਹੈਗਾ ਵਾ, ਜਿੱਦਾਂ ਵੀ ਕਰਨਗੇ ਆਪਾਂ ਨਾਲ ਆ। ਪਰ ਅੱਜ ਦੀ ਡੇਟ ਦੇ ਵਿੱਚ ਸਾਡੇ ਕੋਲ ਨਾ ਕੋਈ ਸਰਕਾਰੀ ਬੰਦਾ ਆਇਆ ਵਾ, ਨਾ ਕੋਈ ਪੋਜੈਸ਼ਨ ਲੈਣ ਆਇਆ ਤੇ ਨਾ ਸਾਨੂੰ ਕਿਸੇ ਨੇ ਕੋਈ ਇੱਦਾਂ ਦੀ ਕੋਈ ਹੈਗਾ ਜੀ।
ਭਾਜੀ, ਉਹ ਕਹਿ ਰਹੇ ਵੀ ਟਰਸਟ ਦੇ ਮੁਲਾਜ਼ਮ ਨਾਲ ਕੁੱਟਮਾਰ ਵੀ ਕੀਤੀ ਹੈ।
ਸਰ, ਜੇ ਕੋਈ ਢਾਣ ਆਇਆ ਤਾਂ ਫਿਰ ਵਿਰੋਧ ਕੀਤਾ ਜਾਏਗਾ? ਜੇ ਕੋਈ ਢਾਣ ਆਇਆ ਤਾਂ ਫਿਰ ਵਿਰੋਧ ਕੀਤਾ ਜਾਏਗਾ?
ਦੇਖੋ ਜੀ, ਮੇਰੇ ਤਰੀਕੇ ਨਾਲ ਜੇ ਕੋਈ ਢਾਣ ਆਏਗਾ ਇੱਦਾਂ ਤੇ ਕੋਈ ਜ਼ਬਰਦਸਤੀ ਕਿਸੇ ਦੇ ਘਰ 'ਚ ਕੋਈ ਵੜ ਨਹੀਂ ਸਕਦਾ। ਪੜ੍ਹੇ ਲਿਖੇ ਸਾਰੇ ਅਫਸਰ ਹੈਗੇ ਆ, ਪਹਿਲਾਂ ਨੋਟਿਸ ਦੇਣਗੇ ਸਾਨੂੰ, ਫਿਰ ਉਹਦਾ ਅਸੀਂ ਜਵਾਬ ਦੇਵਾਂਗੇ, ਐਡਮਿਨਿਸਟ੍ਰੇਸ਼ਨ ਨੂੰ ਦੱਸਣਗੇ ਤੇ ਕੋਈ ਰੀਜ਼ਨ ਦੱਸ ਕੇ ਫੇਰ ਹੀ ਆਪਾਂ ਉਹਨਾਂ ਦਾ ਪੋਜੈਸ਼ਨ ਦੇਵਾਂਗੇ। ਨਾਲੇ ਆਪਾਂ ਕੋਈ ਪੈਸਾ ਲਿਆ ਨਹੀਂ, ਅਸੀਂ ਕਿੱਦਾਂ ਧੱਕੇ ਨਾਲ ਸਾਡੀ ਪ੍ਰਾਪਰਟੀ ਕਿੱਦਾਂ ਕਬਜ਼ਾ ਕਰ ਲੈਣਗੇ?
ਭਾਜੀ, ਉਹ ਕਹਿ ਰਹੇ ਵੀ ਟਰਸਟ ਤੇ ਕਿਸੇ ਮੁਲਾਜ਼ਮ ਨਾਲ ਕੁੱਟਮਾਰ ਵੀ ਹੋਈ ਹੈ ਜੀ ਕੋਈ ਨੋਟਿਸ।
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਜੀ ਹੈਗੀ, ਇੱਦਾਂ ਦੀ ਕੋਈ ਤੁਹਾਨੂੰ ਗਲਤਫਹਿਮੀ ਹੈਗੀ ਜੇ। ਇੰਪਰੂਵਮੈਂਟ ਟਰਸਟ ਵਾਲੇ ਬੰਦੇ ਆਏ ਸੀ, ਮੈਂ ਉਧਰ ਮੈਨੂੰ ਫੋਨ ਤੇ ਉਹਨਾਂ ਨੇ ਗੱਲ ਕੀਤੀ ਹੈ ਕਿ ਤੁਹਾਡਾ ਇਹਦਾ ਨੋਟਿਸ ਹੈਗਾ, ਉਹ ਨੋਟਿਸ ਲਾ ਕੇ ਤੇ ਚੱਲ ਗਏ ਸੀ। ਮੈਂ ਉਸ ਵੇਲੇ ਆਊਟ ਸਟੇਸ਼ਨ ਹੀ ਪਠਾਨਕੋਟ ਹੀ ਮੈਂ, ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਕੀ ਗੱਲ ਹੋਈ ਹੈ ਕੀ ਨਹੀਂ ਹੋਈ। ਬਾਕੀ ਅਦਰਵਾਈਜ਼ ਮੇਰਾ ਕਿਸੇ ਨਾਲ ਕੋਈ ਇੱਦਾਂ ਕੋਈ ਰੰਜਿਸ਼ਬਾਜੀ ਕੋਈ ਨਹੀਂ। ਨਾ ਇੱਕ ਜੇ ਬੰਦਾ ਕੋਈ ਥਰਡ ਪਰਸਨ ਆਇਆ ਜਾਂ ਕੋਈ ਪੀਐਨ ਆਇਆ ਵਾ ਜਾਂ ਏ ਬੀ ਸੀ, ਮੈਨੂੰ ਕੀ ਲੋੜ ਆ ਉਹਨਾਂ ਝਗੜਾ ਕਰਨ ਦੀ?
ਸਰ, ਅੱਜ ਜਿਹੜੇ ਅਧਿਕਾਰੀ ਆਏ, ਉਹ ਕਹਿੰਦੇ ਕਿ ਪ੍ਰੀ- ਮਤਲਬ ਕਿ ਪੋਲੀਟੀਕਲ ਪ੍ਰੈਸ਼ਰ ਹੀ, ਦੂਜੀ ਧਿਰ ਕਹਿ ਰਹੀ ਹੈ ਕਿ ਪੋਲੀਟੀਕਲ ਪ੍ਰੈਸ਼ਰ ਕਰਕੇ ਉਹ ਵਾਪਸ ਮੁੜ ਗਏ, ਇੱਦਾਂ ਦੀ ਕੋਈ ਗੱਲ?
ਦੇਖੋ ਜੀ, ਪਹਿਲੀ ਗੱਲ ਤੇ ਸਾਡੇ ਕੋਲ ਕੋਈ ਅਧਿਕਾਰੀ ਨਹੀਂ ਆਇਆ ਇੱਥੇ। ਤੁਸੀਂ ਲੰਘਦੇ ਵੜਦੇ ਵੀਹ ਬੰਦੇ ਨੂੰ ਪੁੱਛ ਲਓ, ਕੋਈ ਅਧਿਕਾਰੀ ਨਹੀਂ ਆਇਆ ਤੇ ਨਾ ਹੀ ਕਿਸੇ ਨੇ ਕੋਈ ਇੱਦਾਂ ਦੀ ਇਸ਼ੂ ਬਣਿਆ ਕਿ ਪੋਲੀਟੀਕਲੀ ਉਹ ਸਾਡਾ ਬ੍ਰਦਰ ਹੀ ਕਹੀ ਜਾਂਦਾ ਕਿ ਬਟਾਲੇ ਦੇ ਲੀਡਰ ਤੇ ਗੁਰਦਾਸਪੁਰ ਦੇ ਲੀਡਰਾਂ ਨੇ ਕੁਛ ਕੀਤਾ। ਇੱਦਾਂ ਦੀ ਕੋਈ ਗੱਲ ਨਹੀਂ ਜੀ ਹੈਗੀ।
ਤੁਹਾਡਾ ਰੀਅਲ ਬ੍ਰਦਰ ਸਰ?
ਹਾਂਜੀ, ਰੀਅਲ ਬ੍ਰਦਰ ਇਹ ਆਪਣਾ ਆਪਣੇ ਹੱਥੀਂ ਉਹਨੂੰ ਸਟੈਂਡ ਕੀਤਾ।
ਸਗੋਂ ਹੋਰ
ਇਸੇ ਪ੍ਰਾਪਰਟੀ ਤੋਂ ਦੋ ਕਰੋੜ ਰੁਪਏ ਲੈ ਕੇ, ਲੋਨ ਲੈ ਕੇ ਤੇ ਉਹ ਸਟੈਂਡ ਹੋਇਆ ਵਾ। ਅਸੀਂ ਅੱਜ ਤੱਕ ਉਹਨੂੰ ਕਦੀ ਕੁਛ ਕਿਹਾ ਹੀ ਨਹੀਂ, ਸਾਰਾ ਕੁਛ ਤੇ ਉਹਨੂੰ ਦੇਤਾ ਵਾ। ਤੇ ਹੁਣ ਉਧਰੋਂ ਛੱਡ ਕੇ ਤੇ ਮੁੜ ਕੇ ਫੇਰ ਇੱਧਰ ਪ੍ਰਾਪਰਟੀ ਦੀ ਵੈਲਿਊ ਵਧੀਆ ਹੋ ਗਈ ਹੈ ਤੇ ਇੱਧਰ ਆ ਕੇ ਲੱਭਦਾ ਫਿਰਦਾ ਕਿ ਮੈਨੂੰ ਲੱਭ ਜੇ। ਠੀਕ ਆ, ਉਹਨੂੰ ਦੇਵਾਂਗੇ ਜਿਹੜਾ ਉਹਦਾ ਬਣਦਾ, ਅੱਠ ਮਰਲੇ ਬੜੇ ਲੈ ਲੈ।
ਇਹ ਸਾਡੀ ਨਾ ਟਰਸਟ ਦੀ ਜਗ੍ਹਾ, ਇਹਦੀ ਸੈਕਟਰੀ ਸਾਹਿਬ ਵੱਲੋਂ ਨੋਟੀਫਿਕੇਸ਼ਨ ਵੀ ਹੋ ਚੁੱਕੀ ਹੈ ਕਿ ਜਿਹੜੇ ਜਿਹਨਾਂ ਕੋਨਰ ਕੋਲ ਅਸੀਂ ਜਗ੍ਹਾ ਲਈ ਆ, ਉਹਨਾਂ ਨੂੰ ਅਸੀਂ ਐਸਸੀਓ ਅਲਾਟ ਕਰਨੇ ਆ। ਤੇ ਕੁਝ ਐਸਸੀਓ ਦੀ ਜਿਹੜੀ ਪ੍ਰਾਪਰਟੀ ਹੈ, ਸਾਡੇ ਜਿਹੜੇ ਟਰਸਟ ਦੀ ਮਾਲਕੀ ਵਾਲੀ ਵੀ ਆ। ਵੈਸੇ ਤਾਂ ਇਹ ਵੀ ਸਾਨੂੰ ਉਹਨਾਂ ਨੇ ਪੇਮੈਂਟ ਔਨ ਪੇਮੈਂਟ ਸਾਡੇ ਨਾਲ ਕਰਨਾ ਉਹਨਾਂ ਨੇ ਕਿ ਜਿਹੜੇ ਅਸੀਂ ਅਲਾਟਮੈਂਟ ਕਰਾਂਗੇ, ਉਹਦੀ ਉਹ ਪੇਮੈਂਟ ਉਹਨਾਂ ਕੋਲ ਲੈਣੀ ਹੈ। ਤੇ ਅੱਜ ਦਫ਼ਤਰ ਵੱਲੋਂ ਉੱਚ ਅਧਿਕਾਰੀਆਂ ਦੇ ਕਹਿਣ ਦੇ ਉੱਤੇ ਕਾਰਵਾਈ ਸ਼ੁਰੂ ਕੀਤੀ ਗਈ ਸੀ ਤੇ ਉਸ ਸੰਬੰਧ ਵਿੱਚ ਦਫ਼ਤਰੀ ਪ੍ਰਬੰਧ ਕੀਤੇ ਗਏ ਸੀ ਟਰਸਟ ਇੰਜੀਨੀਅਰ ਵੱਲੋਂ।
ਜਿਹੜਾ ਸਾਡੇ ਜੇਈ ਸਾਹਿਬ ਨੇ, ਟਰਸਟ ਇੰਜੀਨੀਅਰ ਜਾਂ ਅਸਿਸਟੈਂਟ ਟਰਸਟ ਇੰਜੀਨੀਅਰ ਸੰਬੰਧਿਤ ਸਟਾਫ ਵੱਲੋਂ ਪੁਲਿਸ ਤੱਕ ਵੀ ਅਪਰੋਚ ਕੀਤੀ ਗਈ ਸੀ। ਡੀਸੀ ਸਾਹਿਬ ਵੱਲੋਂ ਵੀ ਪੁਲਿਸ ਹੈਲਪ ਮਿਲ ਗਈ ਸੀ, ਤਹਿਸੀਲਦਾਰ ਸਾਹਿਬ ਦੀ ਵੀ ਡਿਊਟੀ ਲੱਗ ਗਈ ਸੀ। ਲੇਕਿਨ ਉੱਥੇ ਕੁਝ ਜਿਹੜੇ ਨਜਾਇਜ਼ ਕਾਬਜ਼ ਬੰਦਿਆਂ ਨਾਲ ਵੱਲੋਂ ਕੁਝ ਵਿਰੋਧ ਕਰਨ ਦੇ ਉੱਤੇ ਜਿਹੜੇ ਮਾਲਕ ਵੀ ਆਏ ਹੋਏ ਸੀਗੇ, ਫਿਰ ਆਪਸੀ ਉਹਨਾਂ ਦੇ ਨਾਲ ਜਿਹੜਾ ਉਹਨਾਂ ਵੱਲੋਂ ਅਪਰੋਚ ਕੀਤੀ ਗਈ ਉੱਚ ਅਧਿਕਾਰੀਆਂ ਤੱਕ, ਫਿਰ ਉਹਨਾਂ ਵੱਲੋਂ ਕੁਝ ਸਮਾਂ ਮੰਗਿਆ ਗਿਆ, ਜਿਸ ਸੰਬੰਧ ਵਿੱਚ ਅਸੀਂ ਤੇ ਆਪਣੇ ਵੱਲੋਂ ਪੂਰੀ ਉਹਨਾਂ ਇਹ ਜਿਹੜੀ ਕਾਰਵਾਈ ਟੋਟਲੀ ਕੀਤੀ ਸੀ ਤੇ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਉੱਚ ਅਧਿਕਾਰੀਆਂ ਦੇ ਕਹਿਣ ਤੇ ਹੀ ਸ਼ੁਰੂ ਕੀਤੀ ਗਈ ਸੀ ਤੇ ਅਸੀਂ ਤਿਆਰ ਆ, ਇਹਦਾ ਕਬਜ਼ਾ ਜਲਦੀ ਲਿਆ ਜਾਏਗਾ। ਅੱਜ ਕੁਝ ਕਾਰਨਾਂ ਕਰਕੇ ਸਾਨੂੰ ਕੰਪਲੀਟ ਹੈਲਪ ਨਹੀਂ ਮਿਲ ਸਕੀ ਜਾਂ ਥੋੜਾ ਟਾਈਮ ਮੰਗਿਆ ਗਿਆ ਉਹਨਾਂ ਵੱਲੋਂ, ਉਸ ਸੰਬੰਧ ਵਿੱਚ ਅਸੀਂ ਉਹਨਾਂ ਨੂੰ ਥੋੜਾ ਜਿਹਾ ਟਾਈਮ ਦਿੱਤਾ ਵਾ, ਪੁਲਿਸ ਹੈਲਪ ਨਹੀਂ ਮਿਲੀ, ਇਸ ਕਰਕੇ ਥੋੜਾ ਜਿਹਾ ਡਿਲੇ ਹੋਇਆ। ਤੇ ਦੂਸਰਾ ਦੂਜੀ ਪਾਰਟੀ ਵੱਲੋਂ ਜਦੋਂ ਉੱਚ ਅਧਿਕਾਰੀਆਂ ਸਾਡੇ ਹਾਈ ਲੈਵਲ ਅਧਿਕਾਰੀਆਂ ਨਾਲ ਰਾਬਤਾ ਕਾਇਮ ਕੀਤਾ ਗਿਆ ਤੇ ਉਹਨਾਂ ਵੱਲੋਂ ਕਿਹਾ ਕਿ ਕੁਝ ਸਮਾਂ ਇਹਨੂੰ ਹੋਲਡ ਕੀਤਾ ਜਾਵੇ, ਜਿਸ ਸੰਬੰਧ 'ਚ ਕਾਰਵਾਈ ਚੱਲ ਰਹੀ ਹੈ, ਜਲਦੀ ਕਬਜ਼ਾ ਲਿਆ ਜਾਏਗਾ। ਲਗਭਗ ਛੇ ਸੱਤ ਕਰੋੜ ਦੀ ਜਗ੍ਹਾ ਹੈਗੀ ਹੈ। ਹੱਥੋਂ ਪਾਈ ਕੀਤੀ ਉਹਨਾਂ ਨੇ।
ਕੋਈ ਕਾਰਵਾਈ ਸਰ ਹੋਈ ਕੋਈ?
ਉਹ ਕਰਾਂਗੇ ਅਸੀਂ ਕਾਰਵਾਈ, ਚੇਅਰਮੈਨ ਸਾਹਿਬ ਦੇ ਨੋਟਿਸ 'ਚ ਸਾਰੀ ਗੱਲ, ਬਹੁਤ ਜਲਦੀ ਕਾਰਵਾਈ ਕੀਤੀ ਜਾਏਗੀ।